ਸਤਿ ਸ਼੍ਰੀ ਅਕਾਲ ਭੈਣੋ ਭਰਾਵੋ, ਮੈਂ ਤੂੰ ਕਹਿ।
ਸਤਿ ਸ਼੍ਰੀ ਅਕਾਲ ਭੈਣ ਭਰਾਵੋ, ਹੋਰ ਸੁਣਾਓ ਕੀ ਹਾਲ ਜੇ ਤੁਹਾਡਾ?
ਤੇ ਭੈਣ ਭਰਾਵੋ, ਠੰਡ ਬੜੀ ਆ ਤੇ ਬਿਸਤਰਾ ਛੱਡਣ ਨੂੰ ਜੀ ਨਹੀਂ ਕਰਨ ਡਿਆ ਹੈ ਨਾ, ਤੇ ਕੀ ਕਰੇ ਬੰਦਾ। ਤੇ ਆ ਮੇਰੇ ਮਗਰ ਮਗਰ ਫਿਰਨ ਡਈ ਆ ਵੀ ਮੈਂ ਖਰੇ ਕਿਸੇ ਪਾਸੇ ਨੂੰ ਨਿਕਲਣ ਲੱਗੀ ਆ, ਤੇ ਮੈਂ ਉਹਦਾ ਹਜੇ ਨਹੀਂ ਨਿਕਲਣ ਲੱਗੀ ਆਏ ਤੇ ਇਹਦੇ ਪਾਪਾ ਦਾ ਫੋਨ ਆਉਣਾ, ਚੱਲ ਮੈਂ ਫਿਰ ਬਾਹਰ ਚੱਲ ਜਾਓ ਤੇ ਫਿਰ ਫੋਨ ਨਹੀਂ ਚੁੱਕਿਆ ਜਾਂਦਾ ਹੈ ਨਾ। ਤੇ ਮੈਨੂੰ ਇਹ ਹੁੰਦਾ ਵੀ ਸਵੇਰੇ ਜਦੋਂ ਉਹ ਕੰਮ ਤੇ ਵੀ ਜਾਂਦੇ ਆ ਉਤੋਂ ਉਦੋਂ ਵੀ ਇੱਕ ਵਾਰੀ ਗੱਲ ਹੋ ਜੇ ਤੇ ਚੱਲ ਬਾਅਦ ਚ ਦੁਪਹਿਰਾਂ ਨੂੰ ਫਿਰ ਘਰ ਆਣ ਕੇ ਹਨਾ, ਕਿਤੇ ਵੀ ਨਹੀਂ ਖਰਿਆਰ ਨਹੀਂ ਜਾਨ ਵੰਡੀ ਜਾਂਦੀ ਆ। ਜਦੋਂ ਉੱਥੇ ਹਾਂ ਹਨਾ, ਉਦੋਂ ਇੱਧਰ ਦੀ ਅੱਗ ਲੱਗੀ ਹੁੰਦੀ ਸੀ ਵੀ ਭੱਜ ਜਾਈਏ, ਇੰਡੀਆ ਤੁਰ ਜਾਈਏ ਹਨਾ, ਘਰ ਜਾਈਏ ਆਪਣੇ। ਤੇ ਜੇ ਹੁਣ ਇੱਥੇ ਆ ਗਈਆਂ ਤੇ ਹੁਣ ਪਛਾਣ ਦੀ ਆ, ਹੁਣ ਬਸ ਪਿੱਛੇ ਹੀ ਧਿਆਨ ਆ ਵੀ ਉੱਠ ਪਏ ਹੋਣੇ ਆ, ਕੰਮ ਤੇ ਚਲ ਗਏ ਹੋਣੇ ਆ, ਕੰਮ ਤੋਂ ਆ ਗਏ ਹੋਣੇ ਆ, ਰੋਟੀ ਖਾ ਲਈ ਹੋਣੀ ਆ, ਬਸ ਇਹੋ ਕੁਛ ਹੀ ਚੱਲੀ ਜਾਂਦਾ। ਹੂੰ ਇਹੋ ਕੁਛ ਹੀ ਚੱਲੀ ਜਾਂਦਾ। ਹੋਰ ਮੈਂ ਕਿਹਾ ਤੂੰ ਆਪਣੇ ਕੋਈ ਵਿਚਾਰ ਪੇਸ਼ ਕਰ।
ਮੈਂ ਆਪਣੇ ਵਿਚਾਰ ਕੀ ਦੱਸਾਂ ਤੁਹਾਨੂੰ ਕਿ ਮੀਸ਼ੋ ਚੈੱਕ ਕਰਦੀ ਪਈ ਸੀ ਤੇ ਜੁੱਤੀ ਮੰਗਵਾਉਣ ਦਾ ਸੋਚਦੀ ਪਈ ਸੀ। ਤੇ ਤੁਸੀਂ ਮੈਨੂੰ ਦੱਸੋ ਕਮੈਂਟਾਂ 'ਚ ਕਿ ਮੈਂ ਮੰਗਵਾਵਾਂ ਕਿ ਨਾ ਮੰਗਵਾਵਾਂ।
ਆਹੋ। ਲੈ ਭੈਣ ਭਰਾਵੋ, ਇਹਦੀ ਸੁਣ ਲਓ, ਸੁਣ ਲਓ ਇਹਦੀ। ਤੈਨੂੰ ਪਸੰਦ ਆ ਤੇ ਤੂੰ ਮੰਗਵਾ ਕੇ ਮੈਨੂੰ ਕਹਿਣੀ ਆਰਡਰ ਕਰ ਦੇ। ਆਂਦੀ ਭੂਈ ਮੈਂ ਆਰਡਰ ਕਰਤਾ। ਤੇ ਮੈਂ ਹਾਂ ਵੀ ਰਾਤੀ ਰਾਤੀ ਖਰੇ ਕਰਨ ਕੀਤਾ ਸੀ, ਮੈਂ ਕਿਹਾ ਰਾਤੀ ਇਹਨੇ ਕਿਤੇ ਕੀਤਾ ਤੇ ਉਹ ਹੋਈ ਨਹੀਂ, ਗੱਲ ਬਣੀ ਨਹੀਂ ਇਹਦੇ ਕੋਲੋਂ।
ਕਰਨ ਦੀ ਪਰ ਕੀਤਾ ਨਹੀਂ, ਸੋਚਣ ਦੀ।
ਤੇ ਉਹ ਹੁਣ ਮੈਂ ਵੇਖਨੀ, ਹੁਣ ਫਿਰ ਮੈਂ ਕਰਦੀ ਨਹੀਂ ਆਰਡਰ, ਇਹਨੂੰ ਜੁੱਤੀ ਪਸੰਦ ਆਈ ਆ। ਘਰ ਆਪਣੇ ਫੋਨ ਲਾ ਲਿਆ ਸੀ। ਚੰਗਾ ਭੈਣ ਭਰਾ, ਹੁਣ ਫਿਰ ਮੈਂ ਤੁਹਾਨੂੰ ਫੇਰ ਲਾਉਂਦੀ ਆ, ਫੇਰ ਕਰਦੀ ਆ ਗੱਲਬਾਤ।
कैसे पाँव गीला हो जाएगा।
ਨੀਚੇ ਬੈਠ। ਇਹਨੂੰ ਕਿ ਤਾਂ ਚੁੱਕੀ ਜਾਣੀ, ਮੈਂ ਵਿੱਚ ਦੇਣੀ ਤੂੰ ਤਾਂ ਚੁੱਕੀ ਜਾਂਦੀ ਆ। ਤੇਰੇ ਕੋਲ ਕੋਈ ਬੰਦਿਆਂ ਵਾਲੀ ਗੱਲ ਹੀ ਹੈ ਨਹੀਂ। ਠੰਡੇ ਆ ਉਹਦੇ। ਤੀਹ ਕੁ ਸਕਿੰਟ ਦੀ ਹੋ ਗਈ ਆ।
ਹੂੰ।
ਚਲੋ ਆਪਾਂ ਖਲੋਇਆ ਭਾਵੇਂ ਹੁਣ ਫੇਰ ਕੱਟ ਕੇ ਸ਼ੁਰੂ ਕਰੀ ਜਦੋਂ ਮੈਂ। ਤੇ ਅਮੀ ਆ ਥੋੜੀਆਂ ਨਾ ਹੋਣਗੀਆਂ ਭੈਣ ਭਰਾਓ, ਆ ਹੀ ਨਾ ਉੱਤੇ ਸਾਡੇ ਪਏ ਸੀਗੇ ਬੋਰੀ ਦੇ ਵਿੱਚ। ਪਹਿਲਾਂ ਸੈਮੀ ਦਾ ਜਦੋਂ ਜਨਮ ਦਿਨ ਮਨਾਇਆ ਨਾ ਸਭ ਤੋਂ ਪਹਿਲਾਂ, ਉਦੋਂ ਦੇ ਆ ਪਏ ਸੀਗੇ ਡਿਸਪੋਜ਼ਲ ਬਰਤਨ ਜਿਹੜੇ ਹੁੰਦੇ ਆ ਹਨਾ। ਤੇ ਇਹ ਮੈਂ ਹਾਂ ਜਿਹੜੇ ਉੱਤੇ ਹੈਗੇ ਆ ਉਹ ਲੈ ਆਉਂਦੇ ਆ, ਤੇ ਬਸ ਉਹ ਖਾਣਿਆਂ ਵਾਲੀਆਂ ਨਾ ਥਾਲੀਆਂ ਜਿਹੀਆਂ ਲਿਆਉਣੀਆਂ ਪੈਣੀਆਂ ਸਾਨੂੰ। ਤੇ ਬਾਕੀ ਇਹ ਇਹਨਾਂ ਦਾ ਸੌਖਾ, ਵਰਤੋ ਸੁੱਟੋ ਬਾਹਰ ਮੁੜ ਕੇ। ਤੇ ਆ ਮੈਂ ਕਿਹਾ ਥੋੜੇ ਨਾ ਹੋਣਗੇ, ਪਾਉਣਾ ਤਾਂ ਬਸ ਆਪਾਂ ਇਹਨਾਂ ਚ ਕੇਕ ਨਾ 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 ਸਮੋਸੇ ਵੀ ਇਹਨਾਂ ਚ ਹੀ ਪਾ ਦਾਂਗੇ।
ਹੂੰ।
ਮੈਂ ਕਿਹਾ ਦੂਜੀਆਂ ਪਲੇਟਾਂ ਨਾ ਹੋਣਗੀਆਂ ਸਾਡੇ ਘਰ, ਜਿੱਦਾਂ ਜਿਹਦੇ ਵਿੱਚ ਬੰਦਾ ਸਮੋਸਾ ਸਮਾਸਾ ਰੱਖ ਦੇ, ਥੋੜੀਆਂ ਚੌੜੀਆਂ ਜੀਆਂ ਨਹੀਂ ਹੈਗੀਆਂ ਉੱਤੇ, ਹੈ ਨਹੀਂ ਉਹਦੇ ਵਿੱਚ।
ਉਹ ਜਿਹੜੀਆਂ ਚੌੜੀਆਂ ਥੋੜੀਆਂ, ਉਹ ਨੀ ਹੈਗੀਆਂ ਹੋਣੀਆਂ। ਨਾ।
ਤੇ
ਲੈ ਆਇਓ, ਖਾਣੇ ਵਾਲੀਆਂ ਜਦੋਂ ਲਿਆਉਣੀਆਂ ਨਾ ਉਦੋਂ ਲਿਆਉਣੀਆਂ।
ਆਹੋ ਹਨਾ, ਉਹਦੇ ਵਿੱਚ ਪਲੇਟਾਂ ਦੇ ਵਿੱਚ ਪਾ ਕੇ ਦੇ ਦੇ। ਆ ਹੋ ਗਿਆ ਚਾਹ ਵਾਸਤੇ ਲੈ ਕੇ ਆਏ ਗਲਾਸੀਆਂ, ਉੱਤੇ ਹੀ ਪਈਆਂ ਸੀ।
ਚਾਹ ਲਈ।
ਆਹ ਚਮਚੇ ਆ, ਚਮਚੇ ਦੇ ਵਾਧੂ। ਮੈਂ ਕਿ ਇਹ ਚਮਚੇ ਨਾਲ ਪਰ ਬੰਦਾ ਰੋਟੀ ਨਹੀਂ ਖਾ ਸਕਦਾ, ਖਾ ਸਕਦਾ ਨਹੀਂ ਨਾ ਖਾ ਸਕਦਾ, ਉਹ ਆਪਣੇ ਘਰੋਂ ਹੀ ਚਮਚੇ ਸਾਫ਼ ਕਰੀ ਦੂਜੇ।
ਨਹੀਂ ਖਾ ਸਕਦਾ।
ਤੇ ਆਹ ਪਾਣੀ ਪੂਣੀ ਵਾਸਤੇ ਗਲਾਸ ਗਲੂਸ, ਕੋਲਡ ਡਰਿੰਕ ਜਾਂ ਜੋ ਵੀ ਲਿਆਵਾਂਗੇ ਉਹਦੇ ਵਾਸਤੇ ਹਨਾ, ਆਹ ਹੋ ਗਿਆ, ਜਾਂ ਜੂਸ ਜਾਂ ਜੋ ਵੀ ਲਿਆਵਾਂਗੇ ਉਹਦੇ ਹਿਸਾਬ ਨਾਲ ਆਹ ਹੋ ਗਿਆ। ਹਾਂ ਚੱਲ, ਤੇ ਇਹ ਹੁਣ ਮੈਂ ਵੀ ਸੰਭਾਲ ਲਾ ਤੇ ਫਿਰ ਜਾਂਦੀ ਆ ਬਾਹਰ ਤੇ ਹੋਰ ਸਮਾਨ ਵੀ ਲੈ ਕੇ ਆਉਣੀ ਆ ਹਨਾ, ਬੰਦ ਕਰਦੇ ਹੁਣ। ਤੇ ਭੈਣ ਭਰਾ ਗਈ ਹਾਂ ਬਾਹਰ ਤੇ ਆ ਗਈ ਹਾਂ ਬਾਹਰੋਂ ਘਰ। ਠਾ ਠਾਈ ਬੜੀ ਹੋਣ ਡਈ। ਮੈਂ ਕੰਦਿਆਂ ਨੂੰ ਕੱਪੜੇ ਧੋਣ ਡਈ। ਪਹਿਲਾਂ ਤੇ ਸਵੇਰੇ ਮੈਂ ਮੈਕ ਨੂੰ ਵੀ ਨਾਲ ਲੈ ਕੇ ਗਈ ਹਾਂ, ਫਿਰ ਥੋੜਾ ਬਹੁਤਾ ਸਮਾਨ ਲੈ ਆਈ ਹਾਂ, ਜਿੱਦਾਂ ਉਹ ਖਾਣਿਆਂ ਵਾਲੀਆਂ ਥਾਲੀਆਂ ਚਾਹੀਦੀਆਂ ਸੀ ਉਹ ਲੈ ਕੇ ਆਈ, ਤੇ ਹੋਰ ਇੱਕ ਅੱਧੀ ਚੀਜ਼ ਹੀ ਲੈ ਕੇ ਆਈ ਉਹ, ਤੇ ਦੋ ਸਬਜ਼ੀਆਂ ਲੈ ਕੇ ਵਿਖਾਉਂਦੀ ਤੁਹਾਨੂੰ। ਆਏ ਆਹ ਸਬਜ਼ੀਆਂ ਸੁਬਜ਼ੀਆਂ ਨੇ ਰੱਖੀਆਂ, ਮੈਂ ਗੋਭੀ ਦੀ ਬਣਾ ਲਾਂਗੇ ਹੈ ਨਾ ਇੱਕ, ਤੇ, ਤੇ ਬਾਕੀ ਬਣਾ ਲਾਂਗੇ ਵੈਜ ਬਿਰਿਆਨੀ ਬਣਾ ਲਾਂਗੇ, ਮਟਰ ਮਟਰ ਪਨੀਰ ਬਣਾ ਲਾਂਗੇ। ਤੇ ਇਹ ਮੈਂ ਨੇ ਲਿਆ ਰੱਖਤਾ ਇੱਥੇ। ਸਭ ਚੁੱਪ ਕਰ ਹਾਂ, ਵੀਡੀਓ ਬਣਾ ਲੈਂਦੇ। ਤੇ ਆਹ ਕੁਛ ਲੈ ਕੇ ਆਈ ਆ ਜੂਸ ਜਾਸ। ਮੈਂ ਚੱਲ ਕੋਕ ਰਹਿਣ ਦਿੰਦੀ ਆ, ਇਹ ਜੂਸ ਜਾਸ ਹੀ ਲੈ ਜਾਂਦੀ ਆ ਹਨਾ, ਕੋਕ ਠੰਡ ਦੇ ਕਰਕੇ ਪੀਣੀ ਤੇ ਹੈ ਨਹੀਂ ਕਿਸੇ ਨੇ। ਤੇ ਆਹ ਲੈ ਕੇ ਆਈ ਆ ਦੁੱਧ ਦੱਧ ਤੇ ਆਪਣੇ ਘਰ ਵਾਸਤੇ ਹੀ ਲੈ ਕੇ ਆਈ ਆ। ਨਹੀਂ ਇਹ ਵੀ ਵੇਖ ਲੈ ਕਰਮਾਂ ਦੀ ਗੱਲ ਹੁੰਦੀ, ਜਿਹੜੀਆਂ ਦੁੱਧ ਹੀ ਕੋ ਜਿਹੜੀਆਂ ਕੋਈ ਲੈ ਕੇ ਆਉਂਦੇ ਨਾ, ਉਹ ਸਾਡੇ ਪਿੰਡਾਂ ਵੱਲ ਦੇ, ਮੇਰੇ ਪੇਕਿਆਂ ਵੱਲ ਦੇ ਉੱਧਰ ਦੇ, ਤੇ ਉਹ ਦੁੱਧ ਥੋੜਾ ਜਿਹਾ ਚੰਗਾ ਦਿੰਦੇ ਆ। ਉੱਥੇ ਸ਼ਾਮਾਂ ਨੂੰ ਵਾਰੀ ਨਹੀਂ ਆਉਂਦੀ, ਇੰਨੀ ਭੀੜ ਹੁੰਦੀ ਆ। ਤੇ ਸੰਤਰੇ ਸਾਡੇ ਦੋ ਉੱਥੇ ਹੀ ਪਏ ਆ। ਤੇ ਹੋਰ ਆ ਜੁੱਤੀ ਜੱਤੀ ਲੈ ਕੇ ਆਈ ਆ, ਵਿਖਾਉਣੀ ਆ ਤੁਹਾਨੂੰ। ਮੈਂ ਨਾ ਉਹ ਜਿਹੜੀ ਉਦਣ ਜੁੱਤੀ ਮੰਗਵਾਈ ਸੀ ਨਾ ਆਨਲਾਈਨ, ਉਹ ਅਜੇ ਤੱਕ ਮਰ ਜਣਿਆਂ ਨੇ ਉਹਨਾਂ ਮੈਨੂੰ ਐਕਸਚੇਂਜ ਕਰਕੇ ਹੀ ਨਹੀਂ ਦਿੱਤੀ। ਇੱਕ ਆਹ ਸੱਚ ਮੇਰੀ ਚੁੰਨੀ ਸੀ ਬਣਨ ਵਾਸਤੇ ਦਿੱਤੀ ਸੀ, ਇਹ ਵੀ ਬਣ ਗਈ ਆ ਤੇ ਇਹ ਲੈ ਕੇ ਆਈ ਆ। ਬਾਅਦ 'ਚ ਤੁਹਾਨੂੰ ਖੋਲ ਕੇ ਵਿਖਾ ਦਿੰਦੀ ਆ। ਆਹ ਜੁੱਤੀ ਲੈ ਕੇ ਆਈ, ਦਿਖਾਵਾਂ, ਖੁੱਲਿਆ ਵਿਖਾਉਣੀ ਆ। ਆਹ ਇੱਕ ਜੋੜਾ ਨਾ ਬੂਟਾਂ ਦਾ ਲੈ ਕੇ ਆਈ ਆ। ਬੂਟ ਇਹੋ ਹੀ ਤੇ ਗੰਦੇ ਹੋਏ, ਤੇ ਇਹੋ ਜਿੱਥੇ ਜਾਂਦੀ ਹਾਂ ਪਾ ਪਾ ਜਾਂਦੀ ਹਾਂ ਤੇ ਬੁਰੇ ਲੱਗਦੇ ਸੀ। ਤੇ ਆਹ ਜੂਟਾਂ ਬੂਟਾਂ ਦਾ ਜੋੜਾ ਲੈ ਕੇ ਨਾ, ਇਦਾਂ ਦੀ ਜਿਹਦੀ ਸ਼ੇਪ ਲੈ ਕੇ ਆਈ ਆ, ਤੇ ਔਂਤਰੀ ਮੱਝਾਂ ਜੀਆਂ ਵਰਗੀ ਸ਼ੇਪ ਹੀ, ਜਿੱਦਾਂ ਨਾ ਡੰਗਰਾਂ ਦੇ ਪੈਰ ਹੁੰਦੇ ਆ। ਤੇ ਉਹ ਹੁਣ ਪਤਾ ਨਹੀਂ ਉਹ ਕਿੱਦਾਂ ਦੇ ਲੱਗਦੇ, ਤੇ ਰੰਗ ਰੁੰਗਾ ਰੰਗ ਬਰੰਗ ਜੇ ਵੇਖ ਕੇ ਮੈਂ ਡੁੱਲ ਡੱਲ ਗਈ ਹਾਂ ਤੇ ਲੈ ਆਈ ਆ। ਇਹ ਵੀ ਖਰੇ ਕਿਸੇ ਕੰਜਰ ਨੇ ਪਾ ਪਾ ਕੇ ਵੇਖੇ ਵੇਖ ਕਿੰਨੇ ਗੰਦੇ ਕੀਤੇ ਈ। ਹੋਲਸੇਲ ਵਾਲਿਆਂ ਕੋਲ ਲੈ ਕੇ ਆਈ ਆ ਨਾ, ਤੇ ਚਲ ਹੈ ਵੀ ਸਸਤੇ ਹੀ। ਚਲੋ ਜਿਹੜੇ ਆ ਇਦਾਂ ਲਈਦੇ ਉਹ ਤੇ ਬਥੇਰੇ ਮਹਿੰਗੇ ਹੁੰਦੇ ਹਨ, ਤੇ ਆ ਚਲ ਠੀਕ ਹੀ, ਬਾਹਰ ਦੇ ਹਿਸਾਬ ਨਾਲ ਤੇ ਠੀਕ ਹੀ ਸੀ। ਤੇ ਫਿਰ ਮੈਂ ਚੱਲ ਲੈ ਜਾਂਦੀ ਹਾਂ ਇੱਕ ਜੋੜਾ, ਗੰਦੇ ਜੇ ਪਾਈ ਫਿਰਨੀ ਆ। ਤੇ ਜੁੱਤੀ ਲੈ ਕੇ ਆਈ ਆ, ਆਹ ਇਹ ਵਿਖਾ ਲਈ ਆ, ਮਹਿੰਗੀ ਤੇ ਆ ਵੀ ਬਥੇਰੀ ਸੀ। ਆਹ ਵੇਖ ਨੀ ਚੰਗੀ ਆ, ਏਦਾਂ ਦੇ ਚੱਲਣ ਡੀਆਂ ਆ। ਆ ਮੈਂ ਲੈ ਆਈ ਆ ਤੇ ਹੁਣ ਪਈ ਵੇਖਣ ਡਈ ਆ ਵੀ ਇਹ ਮੋਤੀ ਮਾਤੀ ਵੀ ਚੰਗੇ ਲੱਗਣਗੇ ਹੈਂ। ਹੋਰ ਕਿਤੇ ਏਦਾਂ ਜਿੱਦਾਂ ਵਿਆਹਾਂ ਵਿਆਹੀ ਜੀ ਦੀ ਹੁੰਦੀ, ਜਿੱਦਾਂ ਮਤਲਬ ਵਿਆਹੀ ਤੇ ਚੱਲ ਹੈ ਹੀ ਆ, ਜਿੱਦਾਂ ਉਹ ਹੁੰਦੀ ਨਵੇਂ ਡੋਲੇ ਚੋਂ ਨਿਕਲਣ ਵਾਲੀ ਹੁੰਦੀ ਆ ਹਨਾ। ਬੁਰੀ ਤੇ ਨਹੀਂ ਭੈਣਾ ਲੱਗਦੀ ਕਿਤੇ?
ਵੇਖ ਲੋ ਭੈਣਾ, ਮਤ ਬੁਰੀ ਲੱਗਦੀ ਓਏ, ਅਜੇ ਤਾਂ ਬਦਲੀ ਬਦਲੀ ਜਾਏਗੀ ਹਨਾ। ਹੋਰ ਕਿਤੇ ਅੰਜ ਜਿੱਦਾਂ ਹੁਣੇ ਡੋਲੇ ਚੋਂ ਨਿਕਲੀ ਹੁੰਦੀ ਆ। ਚੁੰਨੀ ਚੁੰਨੀ ਆ ਤੇ ਜੁੱਤੀ ਵੀ ਆ ਵੇਖੋ ਨਵੀਂ ਪਾਈ। ਮੈਂ ਕਿਹਾ ਭੈਣ ਭਰਾ ਆਹ ਸੂਟ ਨੀ ਭੈਣ ਭਰਾ ਹਜੇ ਮਿਲਿਆ ਸਿਲਾਈ ਹੋ ਕੇ, ਤੇ ਪਰ ਚੁੰਨੀ ਮਿਲ ਗਈ ਤੇ ਮੈਂ ਕਿਹਾ ਚੱਲ ਚੁੰਨੀ ਜਿਹੜੀ ਆ ਉਹ ਹੀ ਲੈ ਕੇ ਵੇਖ ਵਾਹ ਲੈਣੀ ਆ। ਤੇ ਏਦਾਂ ਤੇ ਸੋਹਣੀ ਲੱਗਣ ਡਈ ਹੈ ਨਾ, ਹੂੰ ਪਤਾ ਨਹੀਂ। ਤੇ ਆਹ ਵੇਖ ਜੁੱਤੀ ਭੈਣ ਭਰਾਓ, ਏਦਾਂ ਲੱਗਣ ਡਈ ਲਿਸ਼ਕੂ ਲਿਸ਼ਕੂ ਕਿ ਨਹੀਂ ਲੱਗਣ ਡਈ? ਚੱਲ ਜਿੱਦਾਂ ਦੀ ਵੀ ਹੈਗੀ ਆ, ਨਹੀਂ ਏਦਾਂ ਤਾਂ ਸੋਹਣੀ ਲੱਗਣ ਡਈ ਆ ਨੀ ਹਨਾ। ਚਲੋ ਆ ਜੇ ਫੱਬ ਗਈ ਆ ਭੈਣ ਭਰਾਓ, ਬੜੀ ਫੱਬ ਗਈ ਆ। ਚੱਲ ਨੀ ਚੰਗਾ ਬਸ ਕਰ, ਮੈਂ ਕਿਹਾ ਲੱਗਣੇ ਆ ਭੈਣ ਭਰਾਓ ਨਵੇਂ ਬੂਟ ਪਾਏ ਚੰਗੇ ਲੱਗਣ ਡਏ ਆ। ਮੇਰੇ ਕੋਲ ਹੈ ਨਹੀਂ ਕੋਈ ਵੀ ਏਦਾਂ ਦਾ ਕਲਰਫੁਲ ਜੇ, ਮੈਂ ਚੱਲ ਲੈ ਹੀ ਲੈਣੀ। ਪਰ ਇਹ ਆ ਵੀ ਜਿਹੜੇ ਹੁੰਦੇ ਨਾ ਮਹਿੰਗੇ ਬੂਟ, ਉਹਨਾਂ ਦਾ ਇਹ ਹੁੰਦਾ ਵੀ ਧੋ ਵੀ ਲਓ ਤੇ ਉਹੋ ਜਿਹੇ ਰਹਿੰਦੇ ਆ। ਇਹ ਜਿਹੜੇ ਸਸਤੇ ਹੁੰਦੇ ਨਾ, ਜਦੋਂ ਧੁੱਪ ਜਾਂਦੇ ਨਾ ਫਿਰ ਭੈੜੇ ਜਿਹੇ ਹੋ ਜਾਂਦੇ ਆ। ਸੋਹਣੇ ਆ ਨਾ ਉਦਾਂ ਹੈ। ਚਲੋ ਚੰਗਾ ਭੈਣ ਭਰਾਓ, ਮੈਂ ਚੱਲੀ ਆ ਮਾੜਾ ਜਿਹਾ ਬਾਹਰ ਨੂੰ। ਜੈਕਟ ਕਿੱਥੇ ਗਈ? ਜੈਕਟ ਕਿੱਥੇ ਲਾ ਲਈ?
ਇੱਥੇ ਰੱਖੀ ਜੀ।
ਇੱਥੇ ਰੱਖੀ। ਭੈਣ ਭਰਾਓ, ਮਹਿਕ ਦੀ ਆਦਤ ਇੰਨੀ ਵਧੀਆ ਆਦਤ ਆ ਨਾ, ਇਹ ਆਦਤ ਤੋਂ ਤੇ ਮੈਂ ਕੁਰਬਾਨ ਆ ਸੱਚੀ। ਜਿੱਦਾਂ ਨਾ ਮਤਲਬ ਮੇਰੀ ਵੀ ਆਦਤ ਵਾ ਵੀ ਮੈਂ ਵੀ ਜਿਹੜੇ ਕੱਪੜੇ ਆ ਨਾ ਮਿੰਟੋ ਮਿੰਟੀ ਕਰਨੇ ਹੁੰਦੇ ਆ ਹੈਨਾ, ਵੀ ਜਿਹੜੀ ਕੱਪੜੇ ਦੀ ਹਰ ਇੱਕ ਚੀਜ਼ ਥਾਂ ਥਾਂ ਤੇ ਸੈੱਟ ਕਰਕੇ ਰੱਖਣੀ ਹੁੰਦੀ ਆ, ਇਹੀ ਆਦਤ ਇਹਦੀ ਆ। ਇੰਨੀ ਵੀ ਚੀਜ਼ ਪਈ ਨਹੀਂ ਰਹਿਣ ਦੇਣੀ ਇੱਥੇ ਇੱਥੇ, ਝੱਟ ਸੈੱਟ ਕਰਕੇ ਜਗ੍ਹਾ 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 ਤੇ ਰੱਖ ਦੇਣੀ ਆ। ਇਹ ਚੀਜ਼ ਬਹੁਤ ਵਧੀਆ ਇਹਦੀ ਵੀ। ਚਲੋ ਚੰਗਾ ਭੈਣ ਭਰਾਵੋ, ਮੈਂ ਆਉਂਦੀ ਆ। ਹੂੰ
ਹੂੰ।
ਇਹ ਆ ਕਿੱਦਾਂ ਗਿੱਲਾ ਹੋਇਆ ਆ? ਇਹ ਕਿੱਦਾਂ ਮੈਂ ਗਿੱਲਾ ਆ?
ਕਿਆ ਪਤਾ।
ਚੱਲ ਬਸ। ਤੇ ਭੈਣੋ ਫੇਰ ਗਈ ਹਾਂ ਬਾਹਰ, ਫੇਰ ਬਾਹਰ ਗਈ ਹਾਂ ਤੇ ਹੁਣ ਬਾਹਰੋਂ ਆਈ ਹਾਂ ਨੀ, ਕਿੱਥੋਂ ਕੁ ਦੀ ਸਹੀ ਆਏਗੀ ਵੀਡੀਓ, ਪਤਾ ਨੀ ਕਿੱਧਰੋਂ ਸਹੀ ਆਉਂਦੀ ਆ। ਹੁਣ ਫੇਰ ਬਾਹਰ ਗਈ ਹਾਂ ਤੇ ਕਿਤੇ ਗੁਰਦੁਆਰਾ ਸਾਹਿਬ ਵਾਸਤੇ ਡੱਬਾ ਲੈ ਕੇ ਆਈ ਹਾਂ ਵੀ ਗੁਰੂ ਮਹਾਰਾਜ ਦੇ ਹਨਾ ਮੱਥਾ ਟੇਕਵਾਂਗੇ ਤੇ ਨਾਲੇ ਉਹ ਪ੍ਰਸ਼ਾਦ ਕਰਾਵਾਂਗੇ ਹਨਾ। ਤੇ ਨਾਲੇ ਆ ਸੱਜ ਫੱਬ ਕੇ ਆਈ ਹਾਂ ਨਹੁੰ ਨਾ ਲਵਾ ਕੇ, ਨਕਲੀ ਝੂਠੇ ਝਾਠੇ ਹਨਾ, ਤੇ ਆਪਣੇ ਤੇ ਹੈ ਨੀ ਚੱਜ ਦੇ, ਤੇ ਫਿਰ ਬੰਦਾ ਕੀ ਕਰੇ। ਤੇ ਮੈਂ ਕਿਹਾ ਚੱਲ ਸੱਜ ਫੱਬ ਲੈਣੀ ਆ ਹਨਾ। ਤੇ ਹੁਣ ਤੇ ਚੱਲ ਮੈਂ ਕੰਮ ਵੀ ਘੱਟ ਕਰਨੀ ਆ, ਵੀ ਮੈਂ ਕਰ ਕੁਰ ਲੈਂਦੀ ਆ, ਮੈਨੂੰ ਨਹੀਂ ਉਹਨਾਂ ਹੱਥ ਹਿਲਾਉਣਾ ਪੈਂਦਾ, ਤੇ ਇਹਦੇ ਸਿਰ ਤੇ ਮੈਂ ਮੈਂ ਕਰਾ ਲਈ। ਤੇ ਮੈਂ ਹੁਣੀ ਮੈਂ ਗਈ ਹਾਂ ਤੇ ਮੈਂ ਹੁਣ ਵਾਸ਼ਿੰਗ ਮਸ਼ੀਨ ਚੋਂ ਕੱਪੜੇ ਵੀ ਨਹੀਂ ਕੱਢੇ, ਤੇ ਜਿਹੜੇ ਸੁੱਕੇ ਸੀ ਦੋ ਤਿੰਨ ਦਿਨਾਂ ਦੇ ਮੈਂ ਹੁਣ ਉਹ ਵੀ ਨਹੀਂ ਲਾਏ, ਤੇ ਉਹ ਵੀ ਤਰੇਲ ਨਾਲ ਭਿੱਜ ਭੁੱਜ ਗਏ ਆ। ਤੇ ਖਲੋਏ ਹੁਣ ਤੁਹਾਨੂੰ ਮੈਂ ਹੁਣਾਂ ਨਾਲ ਮਿਲਾ ਦਿੰਦੇ ਆ। ਆ ਹੁਣ ਮੈਂ ਹੁਣੀ ਥੋੜਾ ਥੋੜਾ ਸ਼ਰਮਾਉਂਦੇ ਹੋਏ ਤੇ ਮੇਰੀਆਂ ਅੱਖਾਂ 'ਚ ਘੱਟਾ ਪਾਉਂਦੇ ਹੋਏ।
ਮੈਨੂੰ ਕਹਿੰਦੀ ਮੈਂ ਤਾਂ ਸਬਜ਼ੀਆਂ ਕੱਟਣ ਡਈ ਆ। ਮੈਂ ਕਿਹਾ ਪਤਾ ਨਹੀਂ ਇਹਨੇ ਕਿਹੜੀਆਂ ਸਬਜ਼ੀਆਂ ਕੱਟ ਲਈਆਂ। ਆਣ ਕੇ ਵੇਖਿਆ ਤਾਂ ਤਿੰਨ ਕੁ ਦਾਣੇ ਮ- ਮਟਰਾਂ ਦੇ ਛਿੱਲ ਕੇ ਬੈਠੀ ਹੈ, ਤਿੰਨ ਦਾਣੇ ਹੈ। ਤੇ ਮੈਂ ਇਹਨੂੰ ਪਤਾ ਲੱਗਾ ਵੀ ਹੁਣ ਭੂਈ ਦੇ ਆਉਣ ਦਾ ਟਾਈਮ ਹੋਇਆ ਤੇ ਹੋਏ ਨਾ, ਤੇ ਮੈਂ ਇਹਨੂੰ ਉੱਲੂ ਬਣਾਉਂਦੀ ਹੁਣ ਇਦਾਂ ਕਰਕੇ। ਤੇ ਹੁਣ ਡਈ ਖਲੋ ਕੇ ਮਾੜਾ ਮਾੜਾ ਛਿੱਲਣ ਉਹਨਾਂ ਨੂੰ ਮਟਰਾਂ ਨੂੰ। ਤੇ ਭੈਣ ਭਰਾਓ,
ਭੈਣ ਭਰਾ, ਮੈਂ ਆਪਣਾ ਸੂਟ ਪ੍ਰੈਸ ਕਰਦੀ ਪਈ ਸੀ ਕਿ ਕੱਲ ਨੂੰ ਮੇਰੇ ਟਾਈਮ ਨਹੀਂ ਲੱਗਣਾ।
ਲੈ ਸੁਣ ਲਓ।
ਹੁਣ ਤੁਸੀਂ ਵੇਖ ਲਓ ਤੇ ਮੇਰਾ ਸੂਟ ਮੈਂ ਪ੍ਰੈਸ ਕਰ ਲਿਆ।
ਭੈਣ ਭਰਾਓ, ਸੂਟ ਪ੍ਰੈਸ ਕਰਨ ਡਈ ਸੀ ਮਗਰੋਂ, ਤੇ ਹੁਣ ਸੂਟ ਪ੍ਰੈਸ ਹੋ ਗਿਆ ਵਾ, ਤੇ ਹੁਣ ਪ੍ਰਾਹੁਣੇ ਕੀ ਖਾਣਗੇ ਉਹ ਹੁਣ ਸਾਨੂੰ ਕੋਈ ਪਤਾ ਨਹੀਂ ਹੈ। ਭੈਣ ਭਰਾਓ, ਹੁਣ ਕੱਲ ਦਾ ਦਿਨ ਮੈਨੂੰ ਟੈਨਸ਼ਨ ਹੀ ਰਹਿਣੀ ਹੈ ਹਨਾ ਵੀ ਚੱਲ ਚੰਗਾ ਚੰਗਾ ਲੰਘ ਜੇ।
ਭੈਣ ਭਰਾ, ਮਟਰਾਂ ਵਰਗਾ ਤੇ ਮੈਂ ਸੂਟ ਪਾਉਣ ਲੱਗੀ ਆ ਤੇ ਕਲਰ।
ਅੱਛਾ, ਉਹ ਹਰਾ ਰੰਗ ਸੂਟ ਪ੍ਰੈਸ ਕਰ ਲਈ, ਵਾਹ। ਵੇਖੋ ਭੈਣ ਭਰਾਓ, ਇਹੋ ਜਿਹੇ ਕੰਮਾਂ ਨੂੰ ਬੜਾ ਬੁਲਟ ਪ੍ਰੂਫ ਟ੍ਰੇਨ ਵਾਂਗੂ ਚੱਲਦੀ ਆ ਕਿ। ਤੇ
ਆਪ ਲੋਗ ਆਡਾ ਸਾਹਮਣਾ ਲੋ ਆਸੇ ਵਾਲਾ ਹੋਊਗਾ।
ਭੈਣ ਭਰਾਓ, ਚਲੋ ਫਿਰ ਠੀਕ ਆ, ਹੁਣ ਮੈਂ ਵੇਖਨੀ ਆ ਕੋਈ ਕੰਮ ਧੰਦਾ, ਹੁਣ ਵੇਖਦੇ ਆ ਕੀ ਕਰਨਾ ਵਾ। ਤੇ ਮਿਊਜ਼ਿਕ ਸਿਸਟਮ ਨਹੀਂ ਨਾ ਕੱਢਿਆ। ਮੈਂ ਚੱਲ ਭੈਣ ਮਾੜਾ ਮੋਟਾ ਨੱਚ ਕੁੱਦ ਲਾਂਗੇ ਹੈਂ, ਤੇ ਉਹ ਉਹ ਵੀ ਨਹੀਂ।
ਹਾਂ, ਕੱਢ ਦੇ। ਬੋਲੇ ਬੋਲੇ ਪਾ ਲਾਂਗੇ।
ਆਹੋ, ਬੋਲੀਆਂ ਪਾ ਲਈਆਂ ਹੁੰਦੀਆਂ ਤੈਨੂੰ ਬੋਲੀਆਂ ਪਾਉਣੀਆਂ ਹੈਂ? ਚਲ ਉਹ ਨਾ ਹੋਏ ਅੰਤਰਾ ਲੰਗਰ ਪੱਖੋਂ ਲੋਕੀ ਭੁੱਖੇ ਤੁਰੇ ਫਿਰਨ ਤੇ ਬੋਲੀਆਂ ਸਾਡੀਆਂ ਉਂਝ ਹੀ ਪੈ ਜਾਣ ਹੈ। ਚੱਲ ਚੰਗਾ ਭੈਣ ਭਰਾਓ ਫਿਰ ਹੈਂ, ਵੇਖਨੇ ਹੁਣ ਅਸੀਂ ਕੀ ਕਰਨਾ ਹੈ।